ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਆਕੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ ਆਪਣਾ।
9530801956।
ਅੱਜ ਦੀ ਘੜੀ ਕਿੰਨੀਆਂ ਗਾਵਾਂ ਹਾਜ਼ਰ ਹੈ ਜੀ ਆਪਣੇ ਕੋਲ?
ਹੁਣ ਬਾਈ ਆਪਣੇ ਕੋਲ 10 ਵੈੜਾਂ ਨੇ, 4 ਵੱਛੀਆਂ ਆਉਣ ਵਾਲੀਆਂ ਨੇ ਆਪਣੇ ਕੋਲੇ।
ਠੀਕ ਹੈ। ਤੇ ਮੱਝਾਂ ਵੀ ਰੂਟੀਨ ਚ ਆਉਣ ਲੱਗ ਗਈਆਂ?
ਮੱਝਾਂ ਹੈਗੀਆਂ 10 ਮੱਝਾਂ ਨੇ ਬਾਈ।
ਠੀਕ ਹੈ।
ਹਾਂ, ਜਿੱਦਾਂ ਦੀ ਬਾਈ ਜਿੱਦਾਂ।
ਕਹਿੰਦਾ ਬਾਬ ਜਿੱਦਾਂ ਦੀ ਬੰਦੇ ਦੀ ਚੁਆਇਸ ਆ, ਉਦਾਂ ਦੀ ਚੀਜ਼ ਮਿਲੂਗੀ।
ਹਾਂ ਬਾਈ,
ਜਿਹੜੇ ਆਪਾਂ ਪਹਿਲੇ ਨੰਬਰ ਤੇ ਵੱਛੀ ਤਾਜੀ ਸੂਈ ਦੇਖਦੇ ਆ, ਸੂਆ
ਇਹ ਬਾਈ ਅੱਜ ਚੌਥਾ ਦਿਨ ਆ ਸੂਈ ਨੂੰ, 28 ਕਿਲੋ ਬੋਲੀ ਵੱਛੀ ਥੱਲੇ ਤਿਆਰ ਆ। ਤੇ ਪਹਿਲੇ ਮੰਨ ਕੇ ਪਲੂਣ ਵੱਛੀ ਨੇ ਇਹਨੇ 35 ਕਿਲੋ ਦੁੱਧ ਦਿੱਤਾ ਬਾਈ।
ਹੁਣ 28 ਕਿਲੋ ਨੈਟ ਮੈਂ ਜਮਾ ਦੋ ਟਾਈਮ ਮਿਣ ਕੇ ਦੇਵਾਂਗੇ।
ਜਮਾ ਤਿਆਰ ਆ ਬਾਈ ਹੁਣ। ਹਾਂ ਬਾਈ, ਚੋਕੇ ਲਈ।
ਬੱਚਾ ਕੀ ਆ ਗਿਆ ਮਗਰ?
ਮੇਲ ਆ ਬਾਈ ਮਗਰ।
ਤੇ ਜੇਰ ਵਗੈਰਾ ਧਾਰ ਤੋਂ ਰੋਕਿਆ?
ਸਾਰਾ ਕੁਝ ਬਾਈ ਕਹਿਣ ਦੀ ਲੋੜ, ਉੱਪਰੋਂ ਉੱਪਰੋਂ ਦੇਖ, ਬਰੀਡ, ਨਸਲ ਆ ਚੀਜ਼, ਸਟ੍ਰੇਟ ਸਟਰੂਟ ਬਹੁਤ ਆ, ਪਿੱਠਾ ਪੁੱਠਾ ਥਾਲੀ ਦਾ।
ਠੀਕ ਹੈ।
ਕਹਿਣ ਦਾ ਮਤਲਬ ਵੀ ਹੁਣ ਜਿਹੜਾ 28 ਕਿਲੋ ਤਾਂ ਬੋਲੀ ਹੋਈ ਆ,
ਕਹਿੰਦਾ ਵਾ ਜੇਕਰ ਕੋਈ ਵੀਰ ਚੰਗੀ ਕੇਅਰ ਕਰੂ ਤਾਂ ਹਾਈਐਸਟ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਵੇ 35 ਤੋਂ ਪਲੱਸ 40 ਦੇ ਵਿੱਚ ਦੁੱਧ ਦੇ ਦੂ।
ਰੇਟ ਕੀ ਰਹੂ ਇਹਦਾ?
ਰੇਟ ਇਹਦਾ ਬਾਜਬ 1,45,000।
ਠੀਕ ਹੈ, ਮਾੜਾ ਮੋਟਾ ਗੁੰਜਾਇਸ਼ ਹੋ ਜੂ।
ਹਾਂ, ਮਾਨਤਾਨ ਕਰ
ਤੇ ਜੈਨੂਨ ਛੇ ਦੰਦ ਆ?
ਜੇ ਛੇ ਦੰਦ, ਦੂਜਾ ਸੂਆ, ਰਲਦੀ ਨਹੀਂ ਬਈ ਵੈੜ।
ਠੀਕ ਹੈ।
ਪਰਮਾਤਮਾ ਇਹਦੀ ਉਮਰ ਲੰਬੀ ਰੱਖੇ ਕਰਮ ਵਾਲੀ ਦੀ।
ਠੀਕ ਹੈ।
ਹਰ ਪੱਖ ਤੋਂ ਮੰਨ ਕੇ, ਲੇਵੇ ਵਾਲੇ ਪੱਖ ਤੋਂ, ਹੋਰ ਪੱਖ ਤੋਂ, ਕਿਸੇ ਪੱਖ ਤੋਂ ਵੀ ਹੱਥ ਧਰਾ ਨਹੀਂ।
ਸ਼ਾਈਨਿੰਗ ਸੂਨਿੰਗ ਬਹੁਤ ਆ ਹਨਾ?
ਬਹੁਤ ਵਧੀਆ ਬਾਈ।
ਅੱਗੇ ਆਪਾਂ 2 ਨੰਬਰ ਦੀ ਗੱਲ ਕਰੀਏ।
ਇਹ ਵੈੜ ਨੂੰ ਵੀ ਅੱਜ ਤੀਜਾ ਦਿਨ ਆ ਸੂਈ ਨੂੰ, ਇਹਦੇ ਮਗਰ ਵੱਛੀ ਆ।
ਮਗਰ ਬੱਛੀ।
ਹਾਂ, ਇਹ ਥੱਲੇ ਹੁਣ ਹੈਗਾ ਮੰਨ ਕੇ 24-25 ਕਿਲੋ ਬੋਲਾ।
ਠੀਕ ਹੈ, 12 ਲੀਟਰ ਪਰ ਟਾਈਮ ਦਾ ਇਹ ਥੱਲੇ ਹਾਜ਼ਰ ਆ।
ਹਾਂ, 32 ਕਿਲੋ ਦੁੱਧ ਇਹਦਾ ਦਿੱਤਾ ਹੋਇਆਗਾ।
ਠੀਕ ਹੈ।
ਤੇ ਦੂਜਾ ਸੂਆ ਸੂਈ ਆ, ਮਗਰ ਵੱਛੀ ਆ ਇਹਦੇ।
ਠੀਕ ਹੈ। ਮੇਨ ਗੱਲ ਜੇਰ ਜੂ ਰੋਕਿਆ?
ਸਾਰਾ ਕੁਝ ਓਕੇ ਬਾਈ। ਤੇ ਬਾਕੀ ਨਸਲ ਬਰੀਡ ਵਾਲਾ, ਕਹਿਣ ਦਾ ਮਤਲਬ ਸਾਰੀ ਟੌਪ ਬਰੀਡ ਦੇ, ਕ੍ਰਾਸ ਵੈੜ ਕੋਈ ਨਹੀਂ ਆਪਣੇ ਕੋਲੇ।
ਇਹਦਾ ਰੇਟ ਕੀ ਰਹੂ?
ਰੇਟ ਇਹਦਾ 1.25 ਲੱਖ ਰੁਪਇਆ ਲੈਣ ਦੇਣਾ ਬਾਜਵਾ।
ਠੀਕ ਹੈ, ਦੂਜੇ ਨੰਬਰ ਵਾਲੀ ਦਾ।
ਇਹਦੇ ਬਰੀਡ ਮੂੰਹ ਮਾ ਦੇਖ ਕਿਦਾਂ ਦਾ, ਨਸਲ ਕੁਆਲਿਟੀ।
ਠੀਕ ਹੈ। ਸੋ ਵੀਰੋ, ਕੱਦ ਬੈੱਡ ਪੂਰੀ ਬੇਲ ਬੁਲ ਬਹੁਤ ਆ, 11 ਹਲਾ ਜਿੰਨੀ ਲੰਬੀ ਬੈੜ ਪਈ ਆ। ਮੇਨ ਗੱਲ ਪਿੱਛੇ ਬੱਚੀ।
ਬਾਕੀ ਫਾਰਮ ਦੇ ਬਹੁਤ ਵਧੀਆ ਫਾਰਮ ਦੇ 23 ਨੰਬਰ ਟੈਗ ਲੱਗਿਆ।
ਠੀਕ ਆ, ਬੋਦੀ ਬਾਦੀ ਵਧੀਆ ਹਨਾ।
ਹਾਂ ਬਾਈ,
ਅੱਗੇ ਗੱਲ ਕਰੀਏ ਆਪਾਂ 3 ਨੰਬਰ ਦੀ।
ਪਹਿਲਾ ਸੂਆ ਵੱਛੀ ਹੈ ਬਾਈ।
ਪਹਿਲਾ ਸੂਆ ਬੱਚੀ, ਕੈ ਦਿਨ ਲੈਂਦੀ ਆ?
ਇਹ ਵੱਛੀ ਵੀ ਕੱਢੂਗੀ ਬਾਈ, ਹਲੇ ਹਫਤਾ ਤਾਂ ਲਊਗੀ ਕਰਮਾਂ ਵਾਲੀ।
ਤੇ ਲੋਲੀ ਬੋਲੀ ਬਹੁਤ ਪਈ ਆ ਹਨਾ।
ਬਹੁਤ ਜ਼ਿਆਦਾ, ਉੱਪਰੋਂ ਵੀ ਦੇਖ।
ਚੌਗੀ ਆ, ਦੋਂਦੀ ਹੋਣੀ ਆ?
ਹਾਂ, ਚੌਗੀ ਚੌਗੀ।
ਚੌਗੀ ਮੂੰਹੋਂ ਤੇ ਚੰਗਾ ਪ੍ਰਦਰਸ਼ਨ ਕਰੂ ਹਨਾ।
ਹਾਂ, ਬਹੁਤ ਵਧੀਆ ਬਾਈ।
ਕੱਚੀ ਕੱਚੀ ਆ ਕੱਲੀ ਹਜੇ।
ਕੱਚੀ ਬਸ, ਕੱਚੀ ਵੀ ਕਿੰਨੇ 15 ਕੁ ਦਿਨਾਂ ਦੀ ਕੱਚੀ ਬਸ
ਸੋ ਬਾਕੀ ਚਾਰੂ ਜੁਰੂ ਦੇਖੋ ਬਹੁਤ ਆ।
ਬਹੁਤ ਵਧੀਆ ਬਾਈ।
ਕੀ ਰੇਟ ਰਹਿਣਾ ਇਹਦਾ?
ਇਹ ਵੱਛੀ ਦੇ ਦਾਂਗੇ ਬਾਈ 140 ਦੀ। ਬਾਈ ਰੇਟ ਦੀ ਤਾਂ ਗੱਲ ਐ ਹੁੰਦੀ ਹੈ, ਦੇਖ ਹਨਾ, ਆਪਾਂ ਨੂੰ ਕੈਸਾ ਹੋਵੇ ਢਿੱਲੋਂ ਤੇਰੇ ਚੈਨਲ ਤੇ ਵੀਡੀਓ ਬਣਾਉਂਦੇ 4-5 ਸਾਲ ਹੋ ਗਏ, ਵੀ ਜਿੱਦਾਂ ਦਾ ਜਾਨਵਰ ਹੈ ਹਨਾ, ਰੇਟ ਤਾਂ ਉਦਾਂ ਦੀ ਹੁੰਦਾ ਸ਼ੁਰੂ ਤੋਂ ਹੀ।
1 ਲੱਖ। ਠੀਕ ਹੈ।
ਹੁਣ ਆਪਾਂ ਪਹਿਲੇ ਦਿਨੋਂ ਵੀਡੀਓ ਬਣਾਉਣੇ ਆ, ਵੀ ਮੰਨ ਲਾ ਰੇਟ ਉਦੋਂ ਵੀ ਅਗਲਾ ਕਹਿੰਦੇ, ਉਦੋਂ ਕਹਿੰਦੇ ਨੇ ਜ਼ਿਆਦਾ ਰੇਟ ਆ, ਉਦੋਂ ਦਾ ਹੁਣ ਕਿਤੇ ਜ਼ਿਆਦਾ ਰੇਟ ਹੋ ਗਏ ਪਹਿਲਾਂ ਨਾਲੋਂ। ਨਾਲੋਂ।
ਕਣਕ 1700 ਨੂੰ ਜਦੋਂ ਵੀਡੀਓ ਪਾਉਣ ਲੱਗਿਆ, ਅੱਜ 24 2500 ਦਾ ਭਾਅ ਹੋਇਆ ਪਿਆ।
ਹਾਂ ਹਾਂ, ਹੁਣ ਆਹ ਚੀਜ਼ ਦੇਖ, ਗਲਾਈ ਗਲੂਈ ਦੇਖ ਵੱਛੀ ਦੀ, ਪਹਿਲਾ ਸੂਆ, ਬਾਕੀ ਦੁੱਧ 30 ਕਿਲੋ ਤੋਂ ਬਾਹਰ ਦੇ ਦੂਗੀ।
ਪਲਾਈਆਂ ਮਾੜੇ ਮਾੜੇ ਪਾਉਣ ਲੱਗ ਗਈ ਹਨਾ।
ਹਾਂ ਹਾਂ ਬਾਈ,
ਅੱਗੇ ਗੱਲ ਕਰੀਏ 4 ਨੰਬਰ ਦੀ ਆਪਾਂ।
ਤੇ ਇਹ ਵੀ ਟੌਪ ਕੁਆਲਿਟੀ ਹੈਗੀ ਵੱਛੀ ਨੇ 30 ਕਿਲੋ ਦੁੱਧ ਦਿੱਤਾ ਪਹਿਲੇ ਸੂਏ। ਨਸਲ ਬਰੀਡ ਦੇ ਬੋਦਾ ਬਾਦਾ ਕਿੱਦਾਂ ਦੇ ਇਹਦੇ ਵੀ।
ਪਤਲੀ ਚਮੜੀ ਜਾ ਗਈ ਜਮਾ ਹਨਾ।
ਹਾਂ ਬਾਈ ਹਾਂ,
ਜਮਾ ਹਰਿਆਣੇ ਨੇ ਮੱਝਾਂ ਨਾਲ ਦਾ ਬਾਡੀ ਬਣਤਰ ਇਹਦੀ ਜਮਾ।
ਬਹੁਤ ਵਧੀਆ ਬਾਈ, ਅੱਗੇ ਬਣ ਕੇ ਲੇਵੇ ਦੀ ਕੁਆਲਿਟੀ, ਹੋਰ ਬਰੀਡ ਨਸਲ ਇਹਦਾ ਵੀ ਬਾਈ ਹਫਤਾ ਬਾਕੀ ਆ।
ਠੀਕ ਹੈ। ਬਾਕੀ ਜਿਹੜੀ ਪ੍ਰਦੀਪ ਇਹਦੀ ਬਾਡੀ ਬਣਤਰ ਹੈ, ਚਾਹੇ 10 ਸੂਏ ਖਿੱਚ ਲਈਏ, ਇਹਨੇ ਲੇਵਾ ਨਹੀਂ ਤੋੜਨਾ
ਮੈਂ ਉਹੀ ਬਾਈ, ਚਾਰੂ ਵਾਲੀਆਂ ਨੇ ਗਾਈਆਂ, ਦੇਖੀ ਮੂਰੇ ਕਿਵੇਂ ਟੁੱਟ ਟੁੱਟ ਡਿੱਗਦੀਆਂ ਦੇਖ।
ਨਾ ਸਰੀਰ ਤੋੜੇ, ਹਨਾ? ਕੀ ਰੇਟ ਰਹੂ 4 ਨੰਬਰ ਵਾਲੀ ਦਾ?
ਇਹ 1.25 ਲੱਖ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ। ਅੱਗੇ 5 ਨੰਬਰ ਤੇ ਬਹੁਤ ਵੱਡੀ ਵਹਿੜ ਹੈਗੀ।
ਇਹ ਬਾਈ ਜੋੜਾ ਹੀ ਆ, ਮੰਨ ਕੇ ਜੋੜਾ ਹੀ ਦੇ ਦਾਂਗੇ, ਕੱਲੀ ਲੈਣ ਵਾਲਾ ਕੋਈ ਹੋਇਆ।
ਠੀਕ ਹੈ,
ਇਹ 5 ਲੱਖ ਤੇ 10,000 ਦੀਆਂ ਵੱਛੀਆਂ ਦੇ ਦਾਂਗੇ ਬਾਈ ਜੋੜਾ।
ਦੋਨੇ ਇਹ ਉਹ PDF ਮੇਲੇ 'ਚ ਮਗਰ ਲਾਉਣ ਵਾਲੀਆਂ, ਹਨਾ?
ਹਾਂ ਬਾਈ, ਬਹੁਤ ਵਧੀਆ ਵੱਛੀਆਂ ਨੇ।
ਠੀਕ ਹੈ।
ਦੂਜਾ ਦੂਜਾ ਸੂਆ ਆਹ ਪਹਿਲਣ ਵੱਛੀ ਆ, ਉਹ ਦੂਜੇ।
ਇਹ ਦੰਦੋ ਕਿਵੇਂ ਆ?
ਇਹ ਚੌਗੀ ਬਾਈ, ਪਹਿਲਾ ਸੂਆ ਗਾ ਤੇ ਉਹ ਦੂਜਾ ਸੂਆ ਗਾ, ਮੰਨ ਕੇ ਮਾਣ ਤਾਣ ਹੋ ਜਾਊਗਾ।
ਇਹ ਚੌਕੀ ਪਹਿਲਾ ਸੂਆ। ਠੀਕ ਹੈ।
5 ਲੱਖ ਤੇ 10,000 ਦੀਆਂ ਵੱਛੀਆਂ ਦੇ ਦਾਂਗੇ।
ਰੇਟ ਤਾਂ 5 ਲੱਖ ਆ ਗਿਆ, ਦੁੱਧ ਦੀ ਪੈਦਾਵਾਰ ਕਿੰਨੀ ਕਰੋ ਇਹਨਾਂ ਦੀ?
ਦੁੱਧ ਬਾਈ 40 40 ਕਿਲੋ ਮੰਨ ਕੇ ਦੁੱਧ ਐ ਹੁੰਦਾ ਢਿੱਲੋਂ, ਜੇ ਆਪਾਂ ਕਹੀਏ ਵੱਧ ਰੁਪਏ ਲਾਉਣ ਨਾਲ ਕੋਈ ਦੁੱਧ ਨਹੀਂ ਵੱਧ ਆਉਂਦਾ ਹੁੰਦਾ, ਨਸਲ ਦਾ ਕੰਮ ਹੁੰਦਾ।
ਕੁਆਲਿਟੀ ਆ ਜਾਂਦੀ ਹੈ।
ਹਾਂ, ਜੇ ਆਪਾਂ ਕਹੀਏ ਵੀ ਪਤਾ ਨਹੀਂ ਰੁਪਈਏ ਵੱਧ ਲਾਤੇ, ਵੀ ਪਤਾ ਨਹੀਂ ਰੁਪਈਏ ਨਾਲ ਦੁੱਧ ਵੱਧ, ਦੁੱਧ ਨਹੀਂ ਵੱਧ ਹੁੰਦਾ, ਨਸਲ ਪਹੁਣਾ ਬਰੀਡ ਦੇਖਦੀ ਮੂਹਰੋਂ ਵੱਛੀ ਦੀ।
ਠੀਕ ਹੈ।
ਪਰ ਚਾਰੂ ਇੰਨੀਆਂ ਨੇ ਗਾਵਾਂ ਵੀ ਜਿਹੜੀ ਮਰਜ਼ੀ ਦੇਖ ਲਾ, ਇਹਦੀ ਫੇਸ ਕੁਆਲਿਟੀ ਦੇਖ ਮੂਹਰੋਂ, ਨਿਗਾਹ ਮਾਰ ਦੇਖ।
ਥੱਲੇ ਭਾਰਤ ਦਾ ਨਕਸ਼ਾ ਬਣੀ ਜਾਂਦਾ, ਹਨਾ? ਇਹ ਦੰਦੋ ਕਿਵੇਂ ਆ?
ਛਿੱਗੀ ਆ, ਦੂਜਾ ਸੂਆ।
ਦੂਜਾ ਸੂਆ, ਵੱਡੀ ਵੱਡੀ ਬਲੈਰੋ ਚ ਕੱਲੀ ਜਾਣਗੀਆਂ।
ਜਿਆਦੇ ਤਕੜੀਆਂ ਵੈੜਾਂ ਨੇ ਵੀ ਊਂ ਨਹੀਂ, ਇੱਕ ਤਾਂ ਅਗਲਾ ਊਂ ਕਹਿ ਦਿੰਦਾ ਨਾ ਵੀ ਜਿਵੇਂ ਆਪਾਂ ਨਾਰਮਲ ਵੀ ਹੁਣ ਆਪਾਂ ਇਹਨਾਂ ਦੇ ਰੁਪਈਏ ਮੰਗੇ ਨੇ ਤਾਂ ਕਿਸੇ ਚੀਜ਼ ਦੇ।
ਠੀਕ ਹੈ, ਠੀਕ ਹੈ। ਜਿਹੜੀ ਆ ਖੜੀ ਆ?
ਇਹ ਵੱਛੀ ਨੇ ਦੁੱਧ ਦਿੱਤਾ ਗਾ 38 ਕਿਲੋ ਪਹਿਲੇ ਸੂਏ, ਦੂਜਾ ਸੂਆ ਹੈਗਾ, ਸੈਕਸਡ ਸੀਮਨ ਲੱਗਿਆ ਹੋਇਆ ਤੇ ਬਰੀਡ ਨਸਲ ਦਾ ਇੱਕ ਤੋਂ ਇੱਕ ਹੀ ਆਊਗੀ ਧੁਰ ਤੱਕ।
ਠੀਕ ਹੈ, ਠੀਕ ਹੈ। ਕੱਦ ਬਹੁਤ ਜ਼ਿਆਦਾ ਹੈ, ਹਨਾ?
ਹਾਂ, ਇਹ ਵੱਛੀ ਦੇਵਾਂਗੇ 1,90,000 ਰੁਪਏ।
ਠੀਕ ਹੈ। 1.90 ਦੀ।
ਹਾਂ, ਇਹ ਵੱਛੀ ਨੇ ਦੁੱਧ ਦਿੱਤਾ 35 ਕਿਲੋ, ਆਪਣੇ ਕੋਲ ਹੀ ਗਈ ਹੋਈ ਆ ਤੇ 15 ਦਿਨ ਰਹਿ ਗਏ।
ਠੀਕ ਹੈ। ਅੱਗੇ ਆ ਗਈਆਂ ਇਹ। ਠੀਕ ਹੈ, ਠੀਕ ਹੈ।
ਇਹ ਵੱਛੀ ਦੇ ਦਾਂਗੇ 1,35,000। ਕਹਿਣ ਦਾ ਮਤਲਬ ਵੀ ਜਿੱਦਾਂ ਦੀ ਗਾਂ ਰੇਟ ਉਦਾਂ ਦਾ ਵੀ, ਇਹ ਨਹੀਂ ਹੈਗਾ ਜਦੋਂ 5 ਲੱਖ ਵਾਲੀ ਗਾਂ ਗਈ ਤਾਂ 5 ਵਾਲੀ ਆ,
1,35,000। ਠੀਕ ਹੈ, ਠੀਕ, ਠੀਕ ਹੈ। ਜੇ ਲੱਖ ਜਿਹੜੇ ਦਾ ਸਵਾ ਮੰਗਿਆ, ਸਵਾ ਵਾਲੀ।
ਸਵਾ ਵਾਲੀ ਆ ਬਈ। ਬੈੜਾਂ ਬੈੜਾਂ ਦਾ ਮੁੱਲ ਆ, ਜਦੋਂ ਬਾਹਰ ਜਾਂਦੇ ਆ ਸੋਨੇ ਦੇ ਕੋਈ ਕੀਮਤ ਨਹੀਂ।
ਸੋ 9530801956 ਜਦ ਮਰਜ਼ੀ ਆਵੋ।
ਚਾਰ ਵੈੜਾਂ ਹੋਰ ਆਉਣਗੀਆਂ, ਰੇਟ ਸਾਰੇ ਮਿਲ ਜਾਣਗੇ ਕੱਲ ਨੂੰ 90 95 ਲੱਖ ਜਿੱਦਾਂ ਦੀ ਵੈੜ।
ਠੀਕ ਹੈ, ਠੀਕ ਹੈ। ਜੈ ਜੈ ਗੱਲ। ਸੋ ਵੀਡੀਓ ਦੇਖਣ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।